ਅੱਜ ਭਵਾਨੀਗੜ੍ਹ ਨਗਰ ਕੌਂਸਲ ਦੇ ਪ੍ਰਧਾਨ ਦੀ ਚੋਣ ਕੀਤੀ ਗਈ। ਇਹ ਚੋਣ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਤੇ ਐਸਡੀਐਮ ਵਨੀਤ ਕੁਮਾਰ ਦੀ ਅਗਵਾਈ ਹੇਠ ਹੋਈ। ਇਸ ਚੋਣ ਦੌਰਾਨ ਸਾਰੇ ਐਮਸੀ ਇਕੱਠੇ ਹੋਏ ਸਨ। ਚੋਣ ਦੇ ਵਿੱਚ ਨਰਿੰਦਰ ਸਿੰਘ ਹਾਕੀ ਨੂੰ ਨਗਰ ਕੌਂਸਲ ਦਾ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਨੇ ਕਿਹਾ ਕਿ ਇਹ ਚੋਣ ਸਾਰਿਆਂ ਦੀ ਸਹਿਮਤੀ ਨਾਲ ਕੀਤੀ ਗਈ ਤੇ ਹਾਕੀ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਦੋ ਸਾਲਾਂ ਤੋਂ ਜੋ ਕੰਮ ਰੁਕੇ ਹੋਏ ਸਨ, ਉਹਨਾਂ ਨੂੰ ਜਲਦੀ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੂਰਾ ਕੀਤਾ ਜਾਵੇਗਾ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ।
ਜੀ, ਮੈਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਂ ਭਰੋਸਾ ਵੀ ਦਿਵਾਉਣਾ ਸ਼ਹਿਰ ਵਾਸੀਆਂ ਨੂੰ ਵੀ, ਐਮਐਲਏ ਸਾਹਿਬ ਨੂੰ ਵੀ, ਪੂਰੀ ਤਨਦੇਹੀ ਨਾਲ ਕੰਮ ਕਰਾਂਗੇ, ਸ਼ਹਿਰ ਦਾ ਵਿਕਾਸ ਕਰਾਂਗੇ। ਅਤੇ ਜਿਵੇਂ ਅੱਜ ਮੇਰਾ ਸਾਥ ਦਿੱਤਾ ਸਾਰੇ ਐਮਸੀਆਂ ਨੇ, ਮੈਂ ਅੱਗੇ ਚਾਹੁੰਦਾ ਅੱਗੇ ਵੀ ਸਾਥ ਦੇਣ ਤਾਂ ਕਿ ਸ਼ਹਿਰ ਦੀ ਤਰੱਕੀ ਵਿੱਚ ਅਸੀਂ ਆਪਦਾ ਬਣਦਾ ਯੋਗਦਾਨ ਪਾ ਸਕੀਏ।
ਅ, ਅੱਜ ਦੀ ਚੋਣ ਦੇ ਵਿੱਚ ਤਕਰੀਬਨ ਸਾਰੇ ਸੱਤਰ ਪਰਸੈਂਟ ਜਿਹੜੇ ਮੈਂਬਰ ਨੇ ਜਿਹੜੇ ਹਾਜ਼ਰ ਰਹੇ ਨੇ ਔਰ ਇਲੈਕਸ਼ਨ ਆ ਜਿਹੜੀ ਪ੍ਰੋਪਰ ਸਰਬਸੰਮਤੀ ਦੇ ਨਾਲ ਜਿਹੜੀ ਹੋਈ ਹੈ। ਤੇ ਮੈਂ ਸਾਡੇ ਨਵੇਂ ਚੁਣੇ ਗਏ ਪ੍ਰਧਾਨ ਅ, ਨਰਿੰਦਰ ਸਿੰਘ ਜੀ ਨੂੰ ਮੈਂ ਮੁਬਾਰਕਬਾਦ ਦਿੰਦੀ ਹਾਂ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਵਧਾਈ ਦਿੰਦੀ ਹਾਂ ਕਿ ਅ, ਕਿਉਂਕਿ ਬੜੇ ਲੰਬੇ ਸਮੇਂ ਤੋਂ ਜਿਹੜਾ ਸਾਡੇ ਸ਼ਹਿਰ ਦੇ ਜਿਹੜੇ ਕੰਮਕਾਰ ਸੀਗੇ ਜਿਹੜੇ ਉਹ ਰੁਕੇ ਹੋਏ ਸੀਗੇ ਔਰ ਮੈਨੂੰ ਉਮੀਦ ਹੈ ਕਿ ਸਾਰੇ ਐਮਸੀ ਸਾਹਿਬਾਨ ਜਿੰਨੇ ਵੀ ਅੱਜ ਜਿਨ੍ਹਾਂ ਨੇ ਵੋਟ ਕੀਤੀ ਹੈ, ਸਾਰੇ ਰਲ ਮਿਲ ਕੇ ਅੱਗੇ ਵੀ ਸਾਥ ਦਿੰਦੇ ਰਹਿਣਗੇ ਔਰ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਆ, ਜਿਹੜੇ ਕੰਮਕਾਰ ਨੇ ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹ ਸਾਰੇ ਕੰਮਕਾਰ ਨੇ ਜਿਹੜੇ ਵੱਧ ਚੜ੍ਹ ਕੇ ਕੀਤੇ ਜਾਣਗੇ। ਔਰ ਜਿੰਨੇ ਵੀ ਸਾਥੀ ਅੱਜ ਅ, ਜਿਹੜੇ ਇੱਥੇ ਪਹੁੰਚੇ ਨੇ, ਐਮਸੀ ਸਾਹਿਬਾਨ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਮੀਤ ਪ੍ਰਧਾਨ ਦੀ ਕੁਝ ਦੇਰ ਪਹਿਲਾਂ ਨਿਯੁਕਤੀ ਕੀਤੀ ਗਈ ਸੀ, ਅੱਜ ਗੈਰ ਹਾਜ਼ਰ ਪਾਏ ਜਾ ਰਹੇ ਨੇ, ਜਿਨ੍ਹਾਂ ਨੇ ਪਹਿਲਾਂ ਦਾਅਵਾ ਕੀਤਾ ਸੀ ਵੀ ਸ਼ਹਿਰ ਦੇ ਵਿਕਾਸ ਕਰਾਵਾਂਗੇ, ਪੂਰਾ ਗਰੁੱਪ ਗੈਰ ਹਾਜ਼ਰ ਨਜ਼ਰ ਆ ਰਿਹਾ।
ਅ, ਮੀਤ ਪ੍ਰਧਾਨਗੀ ਦੀ ਜਿਹੜੀ ਚੋਣ ਸੀਗੀ ਉਹ ਲਿਟੀਗੇਸ਼ਨ ਦੇ ਵਿੱਚ ਹੈਗੀ ਆ, ਉਹ ਵੀ ਬੜੀ ਜਲਦੀ ਜਿਹੜੀ ਕਲੀਅਰ ਹੋ ਜਾਣੀ ਆ। ਸੋ ਜਿਹੜੀ ਇਹ ਇਲੈਕਸ਼ਨ ਸੀਗੀ ਪ੍ਰਧਾਨ ਦੀ ਚੋਣ ਦੇ ਲਈ, ਇਹ ਜਿਹੜੀ ਪੋਸਟ ਜਿਹੜੀ ਕਲੀਅਰ ਹੋ ਚੁੱਕੀ ਸੀ। ਸੋ ਡੈਮੋਕ੍ਰੇਸੀ ਆ, ਹਰ ਇੱਕ ਦਾ ਰਾਈਟ ਹੈ ਔਰ ਇੱਥੋਂ ਇੱਕ ਪੋਜ਼ਿਟਿਵ ਮੈਸੇਜ ਆਂਦਾ ਕਿ ਜਿੱਥੇ ਦੂਜੀਆਂ ਸਰਕਾਰਾਂ ਦੇ ਵਿੱਚ ਪ੍ਰਧਾਨ ਜਾਂ ਮੀਤ ਪ੍ਰਧਾਨ ਚੁਣਨ ਵੇਲੇ ਧੱਕਾ ਹੁੰਦਾ ਸੀਗਾ, ਧੱਕੇਸ਼ਾਹੀ ਹੁੰਦੀ ਸੀਗੀ, ਤਾਂ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਚਾਹੇ ਕੋਈ ਵੀ ਬੰਦਾ ਜਿਹੜਾ ਨੁਮਾਇੰਦਾ ਇੱਥੇ ਆਇਆ ਜਾਂ ਨਹੀਂ ਆਇਆ, ਕਿਸੇ ਦੇ ਨਾਲ ਕੋਈ ਧੱਕੇਸ਼ਾਹੀ ਨਹੀਂ, ਸਾਰਿਆਂ ਨੇ ਆਪਣੀ ਮਰਜ਼ੀ ਦੇ ਨਾਲ ਆ ਕੇ ਜਿਹੜੀ ਵੋਟ ਕੀਤੀ ਹੈ। ਸੋ ਇੱਕ ਮੈਨੂੰ ਲੱਗਦਾ ਕਿ ਇਹ ਅ, ਇੱਕ ਨਵੀਂ ਰੀਤ ਵੀ ਸ਼ੁਰੂ ਹੋਈ ਹੈ ਤੇ ਇੱਕ ਅ, ਜਿਹੜੀ ਧੱਕੇਸ਼ਾਹੀ ਹੁੰਦੀ ਸੀ ਉਹਦਾ ਵੀ ਇਹ- ਇੱਥੋਂ ਜਿਹੜਾ ਇੱਕ ਮੈਸੇਜ ਗਿਆ ਕਿ ਜਿਹੜਾ ਪੀਸਫੁਲੀ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਕਰਵਾਈ ਗਈ।
ਨਹੀਂ, ਜਿਹੜੇ ਤੁਹਾਡੇ ਨਾਲ ਪਹਿਲਾਂ ਐਮਸੀ ਚੱਲਦੇ ਸੀ ਜੀ, ਚਾਰ ਐਮਸੀ, ਉਹ ਅੱਜ ਗੈਰ ਹਾਜ਼ਰ ਨੇ, ਕੀ ਨਾਰਾਜ਼ ਹੋ ਗਏ ਜਾਂ ਕੀ ਹੈ?
ਜੀ।
ਕਿਉਂਕਿ ਕਿਉਂ ਤੁਹਾਡੇ ਨਾਲ ਤਾਂ ਕੋਈ ਕੰਟੈਕਟ ਸੰਪਰਕ ਹੋਈ ਹੋਣਾ ਉਹਨਾਂ ਦਾ ਵੀ ਅਸੀਂ ਆਵਾਂਗੇ ਜਾਂ ਨਾ, ਜਾਂ ਉਹ ਪ੍ਰਧਾਨਗੀ ਤੋਂ ਨਾਰਾਜ਼ ਨੇ?
ਦੇਖੋ, ਜਿਹੜੀ ਚੋਣ ਹੁੰਦੀ ਹੈ, ਕਿਉਂਕਿ ਤੁਸੀਂ ਸਾਰੇ ਜਿਹੜੇ ਜਾਣਦੇ ਹੋ, ਸੋ ਆਪਣੀ ਆਪਣੀ ਜਿਹੜੀ ਇਸ ਇਲੈਕਸ਼ਨ ਦੇ ਵਿੱਚ ਵੋਟ ਪਾਉਣ ਦਾ ਜਿਹੜਾ ਡੈਮੋਕ੍ਰੇਸੀ ਜਿਹੜੀ ਹਰ ਇੱਕ ਦੀ ਹੈਗੀ ਆ, ਰਾਈਟ ਹੈਗਾ ਲੋਕਤੰਤਰ ਦੇ ਵਿੱਚ। ਸੋ ਜਿਹਦੀ ਦਿਲ ਕੀਤਾ ਜਿਨ੍ਹਾਂ ਦਾ VOTING ਦੇ ਲਈ, ਅਸੀਂ ਤਾਂ ਕੋਈ ਨਾਮ ਪ੍ਰਪੋਜ਼ ਨਹੀਂ ਕੀਤਾ ਸੀਗਾ, ਉਰੀ ਸਾਥੀਆਂ ਨੇ ਜਿਹੜੇ ਨਾਮ ਪ੍ਰਪੋਜ਼ ਕੀਤੇ ਨੇ। ਸੋ ਕਿਤੇ ਨਾ ਕਿਤੇ ਹੋ ਸਕਦਾ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਨਹੀਂ, ਮੇਰੇ ਭਰਾ ਨੇ, ਉਹ ਵੀ ਵੱਡੇ ਭਰਾ ਨੇ, ਸੋ ਸਾਰਿਆਂ ਨੂੰ ਰਲ ਮਿਲ ਕੇ ਲੈ ਕੇ ਚੱਲਾਂਗੇ।
ਇੱਕ ਸਵਾਲ ਅਹਿਮ ਹੈ ਜੀ, ਮਤਲਬ ਜਿਹੜੀ ਵੀ ਕੋਈ ਇਲੈਕਸ਼ਨ ਹੁੰਦੀ ਹੈ, ਲੋਕਾਂ ਵੱਲੋਂ ਵੋਟਾਂ ਪਾ ਕੇ ਚੁਣੇ ਜਾਂਦੇ ਨੇ ਨੁਮਾਇੰਦੇ, ਚਾਹੇ ਐਮਸੀ ਹੈ ਚਾਹੇ ਕੁਛ ਹੈ।
ਬਿਲਕੁਲ ਜੀ, ਬਿਲਕੁਲ ਜੀ।
ਲੋਕ ਉੱਥੇ ਪਾਰਟੀ ਦੇਖ ਕੇ ਨਹੀਂ, ਅੱਜ ਕੱਲ੍ਹ ਵਿਅਕਤੀਗਤ ਤੌਰ ਤੇ ਵੋਟ ਪਾਉਂਦੇ ਨੇ।
ਅੱਜ ਤੁਸੀਂ ਦੇਖ ਰਹੇ ਹੋ ਜਿੰਨੇ ਐਮਸੀ ਸਾਹਿਬਾਨ ਬੈਠੇ ਆ, ਇਹਨਾਂ ਵਿੱਚੋਂ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦੇ ਕਿ ਵੀ ਇਹ ਸਾਰੇ ਆਮ ਆਦਮੀ ਪਾਰਟੀ ਦੇ ਆ ਜਾਂ ਸਾਰੇ ਕਾਂਗਰਸ ਦੇ ਆ ਜਾਂ ਕੋਈ ਅਕਾਲੀ ਦਲ ਦੇ ਆ।
ਤੇ ਪਰ
ਇਹ ਇੱਕ ਸਾਂਝਾ ਹਾਊਸ ਹੈ, ਲੋਕਾਂ ਨੇ ਚੁਣਿਆ ਤੇ ਲੋਕਾਂ ਦੇ ਲਈ ਹੈ। ਤੇ ਇੱਥੇ ਸਾਰਿਆਂ ਨੇ, ਚਾਹੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ ਸੀ, ਨਹੀਂ ਵੋਟ ਪਾਈ, ਤਾਂ ਚਾਹੇ ਕੋਈ ਕਾਂਗਰਸ ਦੇ ਵਿੱਚ ਬੈਠਾ ਉਹਨੇ ਵੀ ਵੋਟ ਪਾਈ ਹੈ, ਕੋਈ ਅਕਾਲੀ ਦਲ ਦੇ ਵਿੱਚ ਬੈਠਾ ਸੀ ਉਹਨਾਂ ਨੇ ਵੀ ਵੋਟ। ਸੋ ਇਹ ਸਾਰੇ ਇਹ ਹਾਊਸ ਹੈ, ਲੋਕਾਂ ਦੇ ਲਈ ਇਹ ਹਾਊਸ ਚੁਣਿਆ ਗਿਆ ਤੇ ਲੋਕਾਂ ਦੇ ਲਈ ਇਹਨਾਂ ਲੋਕਾਂ ਨੇ ਵੋਟ ਕੀਤੀ ਆ।
ਮੇਰਾ ਕੁਐਸਚਨ ਵੀ ਇਹੀ ਹੈ ਵੀ ਜਿਹੜੇ ਲੋਕਾਂ ਨੂੰ ਛੱਡ ਕੇ ਜਿੱਤਣ ਤੋਂ ਬਾਅਦ ਪਾਰਟੀ ਪਿੱਛੇ ਸਟੈਂਡ ਲੈ ਕੇ ਲੋਕਾਂ ਦਾ ਨੁਕਸਾਨ ਕਰਦੇ ਨੇ, ਉਹਨਾਂ ਵਾਸਤੇ ਤੁਸੀਂ ਕੀ ਸੰਦੇਸ਼ ਦੇਵੋਗੇ?
ਦੇਖੋ, ਉਹਨਾਂ ਦਾ ਜਿਹੜਾ ਕਿਉਂਕਿ ਪੰਜ ਸਾਲ ਲਈ ਐਮਸੀ ਚੁਣਿਆ ਜਾਂਦਾ ਤੇ ਲੋਕਾਂ ਨੇ ਚੁਣਿਆ ਤੇ ਲੋਕਾਂ ਦੇ ਕਿੰਨੇ ਕੁ ਕੰਮ ਕਰੇ ਨੇ, ਉਹ ਜਦੋਂ ਪੰਜ ਸਾਲ ਬਾਅਦ ਇਹ ਸਾਰੇ ਸਾਥੀ ਚੋਣਾਂ ਦੇ ਵਿੱਚ ਜਾਣਗੇ, ਮੈਂ ਵੀ ਕੱਲ੍ਹ ਨੂੰ ਲੋਕਾਂ ਦੇ ਵਿੱਚ ਦੁਬਾਰਾ ਜਾਣਾ, ਸੋ ਉਹਦਾ ਜਵਾਬ ਜਿਹੜਾ ਲੋਕ ਇਹਨਾਂ ਤੋਂ ਤਲਬ ਕਰ ਲੈਣ।
ਸ਼ਹਿਰ ਦੇ ਵਿੱਚ ਜਿਹੜਾ ਡਿਵੈਲਪਮੈਂਟ ਦਾ ਕੰਮ।
ਜਿਹੜਾ ਕਲੀਅਰ ਹੋ ਜਾਣਾ, ਇਸ ਤੋਂ ਬਾਅਦ ਬੜੀ ਜਲਦੀ ਅਸੀਂ ਜਿਹੜੇ ਦੁਬਾਰਾ ਜਿਹੜੀ ਹਾਊਸ ਦੀ ਜਿਹੜੀ ਮੀਟਿੰਗ ਕਾਲ ਹੋਣੀ ਹੈ, ਜਿਹਦੇ ਵਿੱਚ ਸ਼ਹਿਰ ਦੇ ਜਿਹੜੇ ਕੰਮ ਕਰਨੇ ਡਿਵੈਲਪਮੈਂਟ ਦੇ ਨੇ, ਉਹ ਜਿਹੜੇ ਮਤੇ ਜਿਹੜੇ ਹਾਊਸ ਨੇ ਜਿਹੜੇ ਪਾਸ ਕਰਨੇ, ਜਦੋਂ ਹੀ ਹਾਊਸ ਪਾਸ ਕਰ ਦੂਗਾ ਤੇ ਸਾਡੇ ਵੱਲੋਂ ਉੱਪਰੋਂ ਸਰਕਾਰ ਵੱਲੋਂ ਕਿਸੇ ਕੰਮ ਦੇ ਵਿੱਚ ਕੋਈ ਢਿੱਲ ਨਹੀਂ ਹੋਊਗੀ। ਜਿਹੜੇ ਮਤੇ ਵੀ ਹਾਊਸ ਦੇ ਵੱਲੋਂ ਪਾਸ ਹੋਣਗੇ, ਉਹ ਸਾਰੇ ਮਤਿਆਂ ਦੇ ਉੱਤੇ ਮੈਂ ਆਪ ਖੁਦ ਜ਼ਿੰਮੇਵਾਰੀ ਦੇ ਨਾਲ ਉਹਨਾਂ ਦੇ ਉੱਤੇ ਕੰਮ ਕਰਵਾਉਣ ਲਈ ਵਚਨਬੱਧ।
ਇੱਕ ਮਤਲਬ ਜੀ ਗੱਲ ਇਹ ਹੈ, ਜਿਹੜੀ ਮਤਲਬ ਜਿਹੜੀ ਨਾਭੇ ਨੂੰ ਆਪਾਂ ਜਾਂਦੇ ਹਾਂ, ਸਰਵਿਸ ਰੋਡ ਆ ਆਪਣੀ, ਸਲਿੱਪ ਰੋਡ ਆ, ਉੱਥੇ ਵੱਡਾ ਡੂੰਘਾ ਟੋਆ, ਉਹ ਨਗਰ ਕੌਂਸਲ ਦੇ ਅਧੀਨ ਤਾਂ ਹਾਈਵੇ ਦੇ ਜੇ ਕਿਸ ਤਰ੍ਹਾਂ ਠੀਕ ਹੋਊਗਾ, ਯਾਨੀ ਕਿ ਉਹ ਇਹ ਵੱਡੀ ਸਮੱਸਿਆ ਦਾ ਕਾਰਨ ਹੈ।
ਉਹ ਸਾਰੀ ਪ੍ਰੋਬਲਮ ਸਾਰੀ ਨਗਰ ਕੌਂਸਲ ਦੀ ਸੀ ਜੀ ਸੀਵਰੇਜ ਦਾ, ਕਿਉਂਕਿ ਅਸੀਂ ਜਿਹੜਾ ਪਾਣੀ ਸੀ ਸਾਰਾ ਸੀਵਰੇਜ ਦਾ ਹਾਈਵੇ ਦੇ ਉੱਤੇ ਆਉਂਦਾ ਸੀ।
ਮੈਂ ਐਸਡੀਐਮ ਸਾਹਿਬ ਨਾਲ ਹੁਣੇ ਪੁੱਛਿਆ ਸੀ।
ਅੱਜ ਜੇ ਉਹਨੂੰ ਕਲੀਅਰ ਕਰਦੇ ਹਾਂ ਤਾਂ ਉਹ ਸੜਕ ਨੇ ਉਹਨੇ ਖੜਨਾ ਨਹੀਂ ਹੈਗਾ। ਸੋ ਉਹ ਸਾਰੇ ਹੁਣ ਅਸੀਂ ਕਿਉਂਕਿ ਹਾਊਸ ਚੁਣਿਆ ਗਿਆ ਤਾਂ ਟੈਂਡਰ ਲਾ ਕੇ ਜਿਹੜਾ ਸੀਵਰੇਜ ਦਾ ਮਸਲਾ ਹੱਲ ਕਰਕੇ ਅਸੀਂ ਉਸ ਤੋਂ ਬਾਅਦ ਜਿਹੜੀ ਰੋਡ ਦੀ ਜਿਹੜੀ ਕਲੀਅਰ ਹੋਣੀ ਆ। ਟੈਂਪਰੇਰੀ ਟਾਈਮ ਲਈ ਅਸੀਂ ਫਿਲਹਾਲ ਉੱਥੇ ਇੰਟਰਲੌਕ ਟਾਈਲਸ ਅਸੀਂ ਪ੍ਰਪੋਜ਼ ਕੀਤੀਆਂ ਨੇ, ਕਿਉਂਕਿ ਉੱਥੇ ਸੜਕ ਨੇ ਜਿਹੜਾ ਨਹੀਂ
ਹੁਣ ਮੀਤ ਪ੍ਰਧਾਨ ਹੋਰ ਮੀਤ ਪ੍ਰਧਾਨ ਹੋਰ ਚੁਣੇ ਜਾਣਗੇ ਜਾਂ ਉਹੀ ਰਹਿਣਗੇ?
ਇੱਕ
ਨਹੀਂ, ਸਾਰੇ ਸਾਡੇ ਉਹੀ ਸਾਥੀ ਹੈਗੇ।
ਇੱਕ ਜਿਹੜਾ ਹਾਈਵੇ ਦੇ ਉੱਤੇ ਲਾਈਟਾਂ ਦੀ ਸਮੱਸਿਆ ਤੁਹਾਡੇ ਲਈ ਬਾਰ-ਬਾਰ ਆਉਂਦੀ ਹੈ, ਹਾਈਵੇ ਦੇ ਉੱਤੇ ਰਾਤ ਨੂੰ ਲਾਈਟਾਂ ਨਹੀਂ ਚੱਲਦੀਆਂ, ਸਟਰੀਟ ਲਾਈਟਾਂ। ਪਹਿਲਾਂ ਵੀ ਆਪਾਂ ਨੇ ਬਹੁਤ ਇਹਦੇ ਵਾਸਤੇ ਸੰਘਰਸ਼ ਕੀਤਾ
ਉਹਨਾਂ ਦਾ ਟੈਂਡਰ ਪੀਰੀਅਡ ਚੱਲ ਰਿਹਾ, ਟੈਂਡਰ ਬੜੀ ਜਲਦੀ ਖੁੱਲ ਜਾਣਾ ਤੇ ਉਹ ਕਲੀਅਰ।
ਤੇ ਗਰਿੱਲਾਂ 'ਚ ਕਰੰਟ ਹੁੰਦਾ ਉਹਨਾਂ ਦੀਆਂ 'ਚ।
ਨਹੀਂ, ਉਹ ਸਿਰਫ ਮੇਨ ਰੋਡ ਦਾ ਟੈਂਡਰ ਹੋਇਆ ਸੀਗਾ, ਸਰਵਿਸ ਰੋਡਸ ਦਾ ਜਾਂ ਜਿਹੜੀ ਇਹਨਾਂ ਦੀ ਮੇਨਟੇਨੈਂਸ ਆ ਜਿਹੜੀ, ਉਹਦੇ ਟੈਂਡਰ ਲੱਗੇ ਹੋਏ ਨੇ। ਟੈਂਡਰ ਜਦੋਂ ਹੀ ਕਲੀਅਰ ਹੋ ਜਾਂਦਾ ਤੇ ਉਹ ਕੰਮ ਜਿਹੜਾ ਸ਼ੁਰੂ ਕਰਵਾ ਦਾਂਗੇ
ਇੱਕ ਸਾਡੀ ਸੁਜੈਸ਼ਨ ਹੈ ਜੀ ਪੌਦਿਆਂ ਨੂੰ ਲੈ ਕੇ, ਜਿਸ ਤਰ੍ਹਾਂ ਸਰਕਾਰ ਚੱਲੀ ਹੋਈ ਹੈ ਪੂਰੇ ਹਰਾ ਭਰਿਆ ਪੰਜਾਬ ਬਣਾਉਣ ਲਈ, ਦਰਖਤ ਹਜ਼ਾਰਾਂ ਦੀ ਗਿਣਤੀ 'ਚ ਲੱਗਦੇ ਨੇ, ਦਸ ਨਹੀਂ ਹਰੇ ਹੁੰਦੇ, ਕਿਉਂਕਿ ਟਰੀ ਗਾਰਡ ਦੀ ਲੋੜ ਹੈ ਉਹਨੂੰ।
ਜੀ। ਦੇਖੋ, ਅਸੀਂ ਟਰੀ ਗਾਰਡਸ ਦੀ ਇਕੱਲੀ ਜ਼ਰੂਰਤ ਨਹੀਂ ਹੈਗੀ, ਉਸ ਨੂੰ ਬੂਟੇ ਨੂੰ ਪਾਲਣ ਦੇ ਲਈ ਸਾਨੂੰ ਇੱਕ ਬੰਦਾ ਜਿਹੜਾ ਜ਼ਿੰਮੇਵਾਰ ਚਾਹੀਦਾ ਹੁੰਦਾ। ਸੋ ਅਸੀਂ ਮਨਰੇਗਾ ਦੇ ਤਹਿਤ ਹਰ ਦੋ ਸੌ ਬੂਟੇ ਦੇ ਮਗਰ ਜਿਹੜੀ ਇੱਕ ਮਨਰੇਗਾ ਦੀ ਗਰੰਟੀ ਆ, ਰੋਜ਼ਗਾਰ ਦੇ ਲਈ ਸੌ ਦਿਨ ਦੇ ਰੋਜ਼ਗਾਰ ਦੀ ਗਰੰਟੀ ਆ। ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਢਾਈ ਸਾਲ ਹੋ ਗਏ ਸਰਕਾਰ ਨੂੰ, ਜਿੰਨੇ ਵੀ ਥਾਂ ਦੇ ਉੱਤੇ ਅਸੀਂ ਜਿੰਨੇ ਵੀ ਮੁਹਿੰਮ ਜਿਹੜੀ ਚਲਾਈ ਆ, ਉਹਦੇ 'ਚ ਹਰ ਜਿਹੜੇ ਦੋ ਸੌ ਬੂਟੇ ਦੇ ਮਗਰ ਅਸੀਂ ਇੱਕ ਮਨਰੇਗਾ ਕਾਮੇ ਨੂੰ ਜਿਹੜਾ ਨਿਯੁਕਤ ਕਰਦੇ ਹਾਂ ਤੇ ਉਹਨੂੰ ਜਿਹੜਾ ਉਹਦੀ ਗਰੰਟੀ ਵੀ ਪੂਰੀ ਹੁੰਦੀ ਹੈ ਤੇ ਜਿਹੜੇ ਬੂਟੇ ਨੇ ਉਹ ਵੀ ਜਿਹੜੇ ਚੰਗੀ ਤਰ੍ਹਾਂ ਪਾਲੇ ਜਾਂਦੇ ਨੇ।
ਬਹੁਤ ਜ਼ਰੂਰੀ ਹੈ ਜੀ ਬੂਟੇ ਲੱਗਦਾ।
ਜੀ।